ਵਾਹਿਗੁਰੂ ਜੀਓ। ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਹਾਜ਼ਰ ਹਜ਼ੂਰ, ਜੁਗੋ ਜੁਗ ਅਟਲ ਗਿਆਨ ਸਮੁੰਦਰ ਬਾਣੀ ਦੇ ਬੋਝ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ ਵਡਭਾਗੇ ਹੋ, ਜੋ ਇਸ ਸਮੇਂ ਤੋਂ ਉਦਮ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੇ ਹੋ। ਆਓ ਸਤਿਗੁਰਾਂ ਨੇ ਜੋ ਅੱਜ ਕਿਰਪਾਲਤਾ ਕੀਤੀ ਹੈ, ਤਖਤਾਂ ਤੇ ਸੁਸ਼ੋਭਿਤ ਹੋ ਕੇ ਦੀਦਾਰ ਬਖਸ਼ਦਿਆਂ ਮੁਖਵਾਕ ਹੁਕਮ ਬਖਸ਼ੇ ਹਨ। ਬਖਸ਼ੇ ਹੋਏ ਮੁਖਵਾਕ ਦੀ ਵਿਚਾਰ ਨਾਲ ਜੁੜੀਏ। ਵਾਹਿਗੁਰੂ ਜੀ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਹਜ਼ੂਰ ਪਾਤਸ਼ਾਹ ਦੇ ਪਾਵਨ ਰੰਗ ਛੇ ਸੌ ਸਤਵੰਜਾ ਤੇ ਸੋਰਠ ਰਾਗ ਦੇ ਵਿੱਚ ਭਗਤਾਂ ਵਿੱਚੋਂ ਭਗਤ ਰਵਿਦਾਸ ਜੀ ਦੀ ਭਗਤ ਬਾਣੀ ਦਾ ਸ਼ਬਦ ਪਵਿੱਤਰ ਮੁਖਵਾਕ ਬਖਸ਼ਿਸ਼ ਕੀਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲਾਚਰਨ ਕਰਦੇ ਹਨ, ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਏਕੇ ਦਾ ਅਰਥ ਹੀ ਅਦੁੱਤੀ ਹੈ, ਇੱਕੋ ਹੀ ਇੱਕ ਹੈ, ਜਿਹਦੇ ਵਰਗਾ ਹੋਰ ਕੋਈ ਨਹੀਂ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ। ਤਿੰਨ ਸਿਧਾਂਤ ਹਨ, ਰਚਨਾ ਕਰਦਾ ਹੈ, ਪਾਲਣਾ ਕਰਦਾ ਹੈ, ਲੈ ਕਰਦਾ ਹੈ, ਰਜੋ ਤਮੋ ਸਤੋ ਕਰਕੇ ਕਾਰ ਕਰਕੇ ਨਿਰਾਕਾਰ ਹੈ, ਉਹ ਫੇਰ ਵੀ ਨਿਰਾਲਾ ਹੈ। ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਜਦੋਂ ਕਿਰਪਾ ਹੁੰਦੀ ਹੈ, ਗੁਰੂ ਬਖਸ਼ਿਸ਼ ਕਰਦੇ ਹਨ, ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਭਗਤ ਰਵਿਦਾਸ ਜੀ ਆਰੰਭਤਾ ਕਰਦੇ ਹਨ ਬਾਣੀ ਦੀ। ਉਥਾਨ ਕੈ ਹੈ, ਕਹਿੰਦੇ ਇੱਕ ਸਮੇਂ ਰਵਿਦਾਸ ਜੀ ਜੁੱਤੀਆਂ ਗੰਢਦੇ ਸੀ, ਪਰਮੇਸ਼ਰ ਜੀ ਆਏ, ਜਦੋਂ ਪਰਮੇਸ਼ਰ ਜੀ ਆਏ, ਦਰਸ਼ਨ ਹੋਏ, ਇਹ ਸਰਗੁਣ ਦਰਸ਼ਨ ਹੁੰਦੇ ਨੇ ਭਗਤਾਂ ਨੂੰ। ਭਗਤ ਰਵਿਦਾਸ ਜੀ ਚਰਨੀ ਹੱਥ ਲਾਉਣ ਲੱਗੇ। ਪਰਮੇਸ਼ਰ ਜੀ ਹੈ ਨਿਰਾਕਾਰ ਸਰੂਪ ਨੇ, ਜਦੋਂ ਪ੍ਰਤੀਤ ਹੋਇਆ ਕਿ ਫੇਰ ਪਿੱਛੇ ਹਟ ਗਏ। ਰਵਿਦਾਸ ਜੀ ਕਹਿਣ ਲੱਗੇ, ਕੀ ਗੱਲ ਹੇ ਮੇਰੇ ਰਾਮ ਪਰਮੇਸ਼ਰ ਹਰੀ, ਮੈਂ ਆਪ ਜੀ ਦੇ ਚਰਨ ਪਰਸਣੇ ਸੀ, ਤੁਸੀਂ ਪਿੱਛੇ ਕਿਉਂ ਹਟ ਗਏ? ਤਾਂ ਅੱਗੋਂ ਕਹਿਣ ਲੱਗੇ, ਰਵਿਦਾਸ, ਇਹ ਦੁਨੀਆ ਦੇ ਲੋਕ, ਸੰਸਾਰ ਦੇ ਲੋਕ ਇਹ ਇਸ ਤਰ੍ਹਾਂ ਦੀ ਨੀਤੀ ਰੱਖਦੇ ਨੇ, ਇਹਨਾਂ ਲੋਕਾਂ 'ਚ ਭਾਵਨਾ ਹੈ, ਉਹ ਸਮਝਦੇ ਨੇ ਕਿ ਤੇਰੇ ਨਾਲ ਜਿਹੜਾ ਕੋਈ ਲੱਗ ਜਾਵੇ ਉਹ ਭ੍ਰਿਸ਼ਟਿਆ ਜਾਂਦਾ ਹੈ, ਪਿੱਟਿਆ ਜਾਂਦਾ ਹੈ। ਕਿਉਂਕਿ ਸਮਾਜ ਨੇ, ਮਨੋ ਸਿਮਰਤੀ ਨੇ ਖਾਸ ਕਰਕੇ ਚਾਰ ਵਰਣਾਂ ਦੇ ਵਿੱਚ ਜਗਤ ਨੂੰ ਵੰਡ ਕੇ ਖੱਤਰੀ, ਬ੍ਰਾਹਮਣ, ਸ਼ੂਦਰ ਤੇ ਵੈਸ, ਭਾਵ ਦੋ ਜਾਤਾਂ ਜਿਹੜੇ ਬ੍ਰਾਹਮਣ ਤੇ ਖੱਤਰੀ ਆਪਣੇ ਆਪ ਨੂੰ ਉੱਚੇ ਸਮਝਦੇ ਸੀ, ਸ਼ੂਦਰ ਤੇ ਵੈਸ ਇਹਨਾਂ ਨੂੰ ਨੀਵੇਂ। ਇਹਨਾਂ ਦਾ ਇਹ ਲੋਕ ਪਰਛਾਵਾਂ ਲੈਣਾ ਵੀ ਚੰਗਾ ਨਹੀਂ ਸੀ ਸਮਝਦੇ। ਇਸ ਕਰਕੇ ਅਗਰ ਜੇ ਕਿਸੇ ਨਾਲ ਕੱਪੜਾ ਲੱਗ ਜੇ ਜਾਂ ਕੋਈ ਭਾਂਡਾ ਭਿੱਟਿਆ ਜਾਣਾ, ਕਹਿਣ ਲੱਗੇ ਇਹ ਤਾਂ ਭਿੱਟਿਆ ਗਿਆ, ਭ੍ਰਿਸ਼ਟ ਹੋ ਗਿਆ। ਭਿੱਟਿਆ ਦਾ ਅਰਥ ਹੁੰਦਾ ਭ੍ਰਿਸ਼ਟ ਹੋਣਾ, ਪਲੀਤ ਹੋ ਜਾਣਾ, ਵੀ ਹੁਣ ਇਹ ਚੰਗਾ ਨਹੀਂ ਰਿਹਾ। ਤਾਂ ਰਵਿਦਾਸ ਜੀਆਂ ਨੂੰ ਇਹ ਗੱਲ ਪਰਮਾਤਮਾ ਨੇ ਕਹੀ, ਕਹਿਣ ਲੱਗੇ ਫਿਰ ਮੈਂ ਵੀ ਫਿਰ ਭਿੱਟਿਆ ਜਾਣਾ। ਰਵਿਦਾਸ ਜੀ ਹੱਸ ਪਏ, ਹੱਸ ਕੇ ਫਿਰ ਪਰਮਾਤਮਾ ਦੇ ਪਿਆਰ ਦੇ ਵਿੱਚ ਇਹ ਬਾਣੀ ਦੀ ਰਚਨਾ ਕੀਤੀ। ਜੋ ਸਾਡੇ ਅੰਦਰ ਸੰਸਾਰ ਦੇ ਇੱਕ ਪਰਮਾਤਮਾ ਨਿਰੰਕਾਰ ਹੈ, ਦੂਸਰੀ ਮਾਇਆ ਕਰਕੇ ਅਸੀਂ ਜੀਵ ਹਾਂ। ਜਿੰਨਾ ਚਿਰ ਅਸੀਂ ਜੀਵ ਹਾਂ, ਸਾਡੇ ਅੰਦਰ ਮਮਤਾ ਹੈ, ਹੰਕਾਰ ਹੈ, ਮੈਂ ਭਰੀ ਪਈ ਆ, ਓਨਾ ਚਿਰ ਅਸੀਂ ਪਰਮਾਤਮਾ ਤੋਂ ਵੱਖਰੇ ਹਾਂ। ਜਿੱਦਣ ਇਹ ਮੈਂ ਮੁੱਕ ਜਾਂਦੀ ਹੈ, ਉਦੋਂ ਫਿਰ ਇਹ ਆਤਮਾ ਪਰਮਾਤਮਾ ਦੇ ਰੂਪ ਧਾਰਨ ਕਰ ਜਾਂਦੀ ਹੈ। ਰਵਿਦਾਸ ਜੀ ਇਹੀ ਕਹਿੰਦੇ ਨੇ ਕਿ ਠੀਕ ਹੈ, ਜੇ ਤੂੰ ਪਿੱਟਿਆ ਗਿਆ ਵੀ ਬੇਸ਼ੱਕ ਪਿੱਟਿਆ ਜਾ, ਪਰ ਜੋ ਤੈਂ ਮੇਰੇ ਤੇ ਕਿਰਪਾ ਕੀਤੀ, ਜੋ ਮੈਨੂੰ ਹੁਣ ਗਿਆਨ ਹੋ ਗਿਆ, ਉਸ ਗਿਆਨ ਦੇ ਤਲ ਤੇ ਜਾ ਕੇ ਇਹ ਬਾਣੀ ਦੀ ਉਹਨਾਂ ਨੇ ਰਚਨਾ ਕੀਤੀ ਹੈ। ਇਉਂ ਵਿਚਾਰ ਆਰੰਭਤਾ ਕਰਦੇ ਹਨ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨਾ ਚਿਰ ਸਾਡੇ ਅੰਦਰ ਮੈਂ ਸੀ, ਉਦੋਂ ਸਾਡੇ ਅੰਦਰ ਤੂੰ ਨਹੀਂ ਸੀ। ਉਦੋਂ ਅਸੀਂ ਪਲੀਤ ਸੀ, ਅਪਵਿੱਤਰ ਸੀ। ਉਦੋਂ ਸਾਡੇ ਨਾਲ ਜੇ ਕੋਈ ਲੱਗ ਜਾਂਦਾ ਸੀ, ਉਹ ਪਿੱਟਿਆ ਜਾਂਦਾ ਸੀ।
ਸਾਧ ਸੰਗਤ ਜੀ, ਇਸ ਗੱਲ ਨੂੰ ਜੇ ਆਪਾਂ ਹੋਰ ਡੂੰਘੇ ਜਾਈਏ ਤਾਂ ਹੈ ਸੱਚ ਹੈ। ਜਿਹੜੇ ਮਾੜੇ ਕਰਮ ਕਰਨ ਵਾਲੇ ਲੋਕ ਹਨ, ਮੰਦੇ ਕਰਮ ਕਰਨ ਵਾਲੇ ਲੋਕ ਹਨ, ਉਹਨਾਂ ਦੇ ਨਾਲ ਜੇ ਕੋਈ ਥੋੜ੍ਹਾ ਬਹੁਤਾ ਸੱਚਾ ਸੁੱਚਾ ਆਦਮੀ ਉਹਨਾਂ ਦੇ ਨਾਲ ਸੰਗਤ ਕਰਨ ਲੱਗ ਜੇ ਤਾਂ ਉਸ ਬੰਦੇ ਨੂੰ ਵੀ ਉਹ ਭ੍ਰਿਸ਼ਟ ਕਰ ਦਿੰਦੇ ਹਨ, ਉਹਦੇ ਕਰਮ ਧਰਮ ਭ੍ਰਿਸ਼ਟ ਕਰ ਦਿੰਦੇ ਨੇ, ਭਾਵ ਕਿ ਆਪਣੀ ਸੰਗਤ ਦੇ ਵਿੱਚ ਜੋੜ ਲੈਂਦੇ ਨੇ, ਬੁਰੇ ਕੰਮਾਂ ਦੇ ਵਿੱਚ ਲਾ ਲੈਂਦੇ ਨੇ। ਤਦੇ ਕਬੀਰ ਜੀ ਨੇ ਗੱਲ ਕਹੀ ਹੈ, ਕਬੀਰ ਮਨ ਪੰਖੀ ਭਇਆ ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਸਾਡਾ ਸੁਭਾਅ ਹੈ ਮਨ ਦਾ, ਜਿਸ ਤਰ੍ਹਾਂ ਦੀ ਅਸੀਂ ਸੰਗਤ ਕਰਨੀ ਸ਼ੁਰੂ ਕਰ ਦਿਆਂਗੇ ਉਸੇ ਤਰ੍ਹਾਂ ਦਾ ਹੀ ਸਾਡੇ ਮਨ ਦੇ ਉੱਤੇ ਪ੍ਰਭਾਵ ਪੈ ਜਾਂਦਾ ਹੈ, ਫਲ ਖਾਏ, ਫਿਰ ਸਾਨੂੰ ਵੀ ਉਹ ਬੁਰੀ ਆਦਤ ਪੈ ਜਾਂਦੀ ਹੈ। ਤਦੇ ਸਿਆਣੇ ਕਹਿੰਦੇ ਹੁੰਦੇ ਸੀ ਕਿ ਚੰਗਿਆਂ ਦੀ ਸੰਗਤ ਕਰੋ, ਚੰਗਿਆਂ ਦੇ ਕੋਲ ਬੈਠੋ, ਚੰਗਿਆਂ ਦੀਆਂ ਗੱਲਾਂ ਸੁਣੋ, ਤਾਂ ਜੀਵਨ ਚੰਗਾ ਹੋ ਜਾਂਦਾ ਹੈ। ਮਾੜਿਆਂ ਕੋਲ ਬੈਠਾਂਗੇ, ਮਾੜਿਆਂ ਦੀਆਂ ਮਾੜੀਆਂ ਗੱਲਾਂ ਸੁਣਾਂਗੇ, ਉਹ ਮਾੜਾ ਪ੍ਰਭਾਵ ਮਨ 'ਤੇ ਵੀ ਅਸਰ ਕਰਦਾ ਹੈ, ਫਿਰ ਸਾਡਾ ਜੀਵਨ ਵੀ ਮਾੜਾ ਹੀ ਹੋ ਜਾਂਦਾ ਹੈ। ਇਸ ਕਰਕੇ ਰਵਿਦਾਸ ਜੀ ਕਹਿ ਰਹੇ ਨੇ ਠੀਕ ਹੈ, ਕਿਉਂਕਿ ਓਨਾ ਚਿਰ ਜੀਵ ਹੈ ਜਿਹੜਾ ਸੰਸਾਰ ਦੇ ਵਿੱਚ ਪਰਮਾਤਮਾ ਦੇ ਪਿਆਰ 'ਚ ਨਹੀਂ ਜੁੜਦਾ, ਹਉਮੈ ਪਈ ਹੈ, ਮੈਂ ਦੀ ਭਰਿਆ ਪਿਆ ਮੈਂ ਦਾ, ਉਦੋਂ ਉਹ ਪਵਿੱਤਰ ਹੈ, ਉਹ ਭਿੱਟਿਆ ਹੋਇਆ ਹੈ। ਅਬ ਤੂੰ ਹੀ ਮੈਂ ਨਾਹੀ, ਜਦੋਂ ਪਰਮਾਤਮਾ ਦੀ ਭਗਤੀ ਕਰਨ ਵਾਲੇ ਭਗਤ ਭਗਤੀ ਕਰਦੇ ਹਨ, ਉਹ ਅੰਦਰੋਂ ਬਾਹਰੋਂ ਪਵਿੱਤਰ ਹੋ ਜਾਂਦੇ ਹਨ। ਉਹਨਾਂ ਦੇ ਮਨ ਦੇ ਵਿੱਚੋਂ ਜਿਹੜੀ ਮੈਂ ਦੀ ਮੈਲ ਹੈ, ਮੈਂ ਦਾ ਹੰਕਾਰ ਹੈ, ਮੈਂ ਦੀ ਮਮਤਾ ਪਈ ਹੋਈ ਹੈ, ਇਹ ਕੱਢ ਦਿੰਦੇ ਹਨ। ਉੱਥੇ ਫਿਰ ਤੂੰ ਹੀ ਤੂੰ ਰਹਿ ਜਾਂਦਾ ਹੈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੋ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ, ਉੱਥੇ ਤੂੰ ਹੀ ਤੂੰ ਫਿਰ ਨਜ਼ਰ ਆਉਂਦਾ ਹੈ। ਇਹੀ ਗੱਲ ਰਵਿਦਾਸ ਜੀ ਕਹਿ ਰਹੇ ਨੇ, ਅੰਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ। ਕਹਿੰਦੇ ਹੇ ਮੇਰੇ ਰਾਮ, ਮੇਰੇ ਹਰੀ, ਮੈਨੂੰ ਹੁਣ ਸਮਝ ਆ ਗਈ ਹੈ। ਸਮੁੰਦਰ ਦੇ ਉੱਤੇ ਲਹਿਰਾਂ ਚੱਲਦੀਆਂ ਹਨ ਜਦੋਂ ਹਵਾ ਵਗਦੀ ਹੈ, ਪਰ ਲਹਿਰਾਂ ਸਮੁੰਦਰ ਨਾਲੋਂ ਵੱਖਰੀਆਂ ਨਹੀਂ ਹਨ, ਉਹ ਸਮੁੰਦਰ ਦਾ ਹੀ ਪਾਣੀ ਹਨ। ਜਦੋਂ ਹਵਾ ਰੁਕ ਜਾਂਦੀ ਹੈ ਫਿਰ ਪਾਣੀ ਪਾਣੀ ਰਹਿ ਜਾਂਦਾ ਹੈ।
ਸਾਡੇ ਅੰਦਰ ਵੀ ਮਾਇਆ ਦੀ ਹਵਾ ਲੱਗੀ ਹੋਈ ਹੈ। ਜਿੰਨਾ ਚਿਰ ਇਹ ਮਾਇਆ ਦੀ ਹਵਾ ਸਾਡੇ ਅੰਦਰ ਚੱਲਦੀ ਹੈ, ਮਾਇਆ ਮਮਤਾ ਮੋਹਣੀ ਮੋਹੇ ਹੋਇਆ, ਉਨਾ ਚਿਰ ਅਸੀਂ ਆਪਣੇ ਆਪ ਨੂੰ ਵਾਹਿਗੁਰੂ ਨਾਲੋਂ ਵੱਖਰਾ ਮੰਨਿਆ ਹੋਇਆ ਹੈ। ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੀ ਪਿਆਰ 'ਚ ਜਦੋਂ ਆਤਮਾ ਇੱਕ ਰਸ ਹੋ ਕੇ ਇਹ ਮਾਇਆ ਦੀ ਲਹਿਰ ਤੋਂ ਖਤਮ ਮੁੱਕ ਜਾਂਦੀ ਹੈ, ਦੂਰ ਹੋ ਜਾਂਦੀ ਹੈ, ਮਾਇਆ ਦੀ ਮਮਤਾ, ਮਾਇਆ ਦੀਆਂ ਲਹਿਰਾਂ, ਮਾਇਆ ਦੀ ਅਗਿਆਨਤਾ ਜਦੋਂ ਮਨ ਤੋਂ ਲਹਿ ਜਾਂਦੀ ਹੈ, ਫਿਰ ਉਦੋਂ ਸਮਝ ਆ ਜਾਂਦੀ ਹੈ ਕਿ ਇਹ ਜਿਹੜੀ ਮੇਰੀ ਆਤਮਾ ਮੈਂ ਹਾਂ, ਮੈਂ ਕੋਈ ਵੱਖਰਾ ਨਹੀਂ ਹਾਂ। ਮੇਰਾ ਰੂਪ ਹੈ ਜਿਹੜਾ ਇਹ ਆ ਪਰਮਾਤਮਾ ਦਾ ਹੀ ਰੂਪ ਹੈ। ਪਰਮਾਤਮਾ ਦਾ ਜਿਹੜਾ ਰੂਪ ਹੈ ਉਹ ਮੇਰੇ ਅੰਦਰ ਵਸਿਆ ਹੋਇਆ ਹੈ। ਆਤਮ ਮਹਿ ਪਰਮਾਤਮ ਜਾਣਿਆ, ਆਤਮਾ ਦੇ ਵਿੱਚ ਹੀ ਪਰਮਾਤਮਾ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਇੱਕੋ ਹੀ ਹੈ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਜਲ ਤੇ ਉਪਜ ਤਰੰਗ ਜੋ ਜਲੀ ਵਿਖੈ ਸਮਾਹੀ, ਇੱਕੋ ਹੀ ਰੂਪ ਹੈ। ਇਹ ਰਵਿਦਾਸ ਜੀ ਪਰਮਾਤਮਾ ਦੇ ਪਿਆਰ ਦੇ ਵਿੱਚ ਕਹਿੰਦੇ ਜਾ ਰਹੇ ਨੇ, ਮਾਧਵੇ ਹੀ ਵੀ ਮਾਇਆ ਦੇ ਪਤੀ ਪਰਮੇਸ਼ਰ ਜੀਓ, ਕਿਆ ਕਹੀਐ ਭਰਮ ਐਸਾ। ਇਹ ਭਰਮ ਹੀ ਹੈ। ਦੇਖੋ ਬ੍ਰਾਹਮਣ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਲੱਗ ਗਿਆ ਰਵਿਦਾਸੀਏ ਨੂੰ ਜਾਂ ਆਪਣੇ ਬਾਲਮੀਕੀ, ਹੁਣ ਤਾਂ ਆਪਾਂ ਇਹ ਨਾਂ ਲੈਂਦੇ ਹਾਂ, ਪੁਰਾਣੇ ਸਮਿਆਂ 'ਚ ਤਾਂ ਰਵਿਦਾਸ ਜੀ ਨੇ ਸਿੱਧਾ ਹੀ ਚਮਾਰ ਕਿਹਾ, ਕਹਿ ਰਵਿਦਾਸ ਚਮਾਰ। ਇਸ ਤਰ੍ਹਾਂ ਜਿਵੇਂ ਚੰਡਾਲ ਸੀ ਬਾਲਮੀਕ, ਇਸ ਤਰ੍ਹਾਂ ਉਹਨਾਂ ਨੂੰ ਉਹ ਸ਼ਬਦ ਦਿੱਤੇ ਗਏ ਹੋਏ ਸੀ, ਭਾਵ ਕਿ ਨੀਚ ਕਰਕੇ ਨੀਚੇ ਮੰਨੇ ਜਾਂਦੇ ਸੀ। ਕਹਿੰਦੇ ਠੀਕ ਹੈ, ਕਹਿ ਰਹੇ ਨੇ ਵੀ ਕਿਆ ਕਹੀਐ ਭਰਮ ਐਸਾ, ਜਿੰਨਾ ਚਿਰ ਇਹ ਮਨ ਦੇ ਅੰਦਰ ਭਰਮ ਹੈ, ਭਰਮ ਪਿਆ ਹੋਣ ਕਰਕੇ ਹੀ ਮੰਨਿਆ ਹੋਇਆ ਨਾ। ਹੁਣ ਬ੍ਰਾਹਮਣ ਕਹਿੰਦਾ ਵੀ ਤੂੰ ਮੇਰੇ ਨੇੜੇ ਨਹੀਂ ਲੱਗਣਾ, ਤੂੰ ਮੈਨੂੰ ਪਰਛਾਵਾਂ ਨਹੀਂ ਦੇਣਾ। ਉਹੀ ਬ੍ਰਾਹਮਣ ਹੈ, ਜਦੋਂ ਜੁੱਤੀ ਫਿਰ ਟੁੱਟ ਜਾਂਦੀ ਹੈ ਜਾਂ ਪੈਰਾਂ 'ਚ ਜੁੱਤੀ ਪਾਉਣੀ ਹੁੰਦੀ ਹੈ, ਕਹਿੰਦਾ ਜੁੱਤੀ ਬਣਾ ਕੇ ਦੇ। ਚੰਮ ਵੀ ਹੁੰਦਾ ਹੈ ਉਹੀ ਜਿਹਦਾ ਕਹਿੰਦਾ ਵੀ ਜੇ ਤੇਰਾ ਮੈਨੂੰ ਹੱਥ ਲੱਗ ਗਿਆ ਮੈਂ ਪਿੱਟਿਆ ਜਾਊਂ, ਉਹਦੇ ਹੱਥਾਂ ਦੀ ਬਣੀ ਹੋਈ ਜੁੱਤੀ ਪੈਰਾਂ 'ਚ ਪਾਉਂਦਾ, ਤੇ ਕਿੱਥੇ ਭਰਮ ਰਹਿ ਗਿਆ। ਇਹ ਇੱਕ ਭਰਮ ਖੜ੍ਹਾ ਕੀਤਾ ਹੋਇਆ ਸੰਸਾਰ ਦੇ ਵਿੱਚ, ਕਿਉਂਕਿ ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿੱਧ ਸਾਧਕ ਬ੍ਰਹਮੇਵਾ, ਭਰਮ ਭਰਮ ਮਾਨੁਖ ਡਹਿਕਾਏ। ਅਸੀਂ ਡਹਿਕ ਡੋਲੇ ਡਿੱਕੋ ਡੋਲੇ ਖਾਂਦੇ ਹਾਂ ਭਰਮ ਦੇ ਅੰਦਰ। ਕਿਉਂ ਖਾਂਦੇ ਹਾਂ? ਕਿਉਂਕਿ ਅਗਿਆਨਤਾ ਹੈ, ਗਿਆਨ ਨਹੀਂ ਹੈ ਵੀ ਇਹ ਭਰਮ ਨੂੰ ਕਿਹੋ ਜਿਹਾ ਕਹੀਏ। ਇਹ ਭਰਮ ਹੈ ਹੀ ਇਸੇ ਤਰ੍ਹਾਂ ਦਾ, ਜੈਸਾ ਮਾਨੀਐ ਹੋਏ ਨਾ ਤੈਸਾ, ਜਿਹੋ ਜਿਹਾ ਮੰਨਿਆ ਹੋਇਆ ਸੀ ਬ੍ਰਾਹਮਣ ਕਹਿੰਦੇ ਜਿਹੜਾ ਮੇਰੇ ਤੇ ਪਰਛਾਵਾਂ ਪੈ ਗਿਆ ਮੈਂ ਪਿੱਟਿਆ ਜਾਊਂ। ਪਿੱਟਿਆ ਤਾਂ ਕੁਛ ਵੀ ਨਹੀਂ ਜਾਂਦਾ, ਕਿ ਉਹਦੇ ਤਾਂ ਕਾਲਾ ਰੰਗ ਹੋ ਜਾਂਦਾ ਜਾਂ ਉਹਨੂੰ ਗੱਲ ਨਹੀਂ ਆਉਂਦੀ ਹੈ। ਜੇ ਕਿਸੇ ਚਮਾਰ ਦਾ ਪਰਛਾਵਾਂ ਪੈ ਜੇ ਬਾਹਮਣ ਤੋਂ, ਕੁਛ ਵੀ ਗੱਲ ਨਹੀਂ ਬਦਲਦੀ ਹੈ। ਸਿਰਫ ਖਿਆਲ ਨੇ ਇਹ ਭਰਮ ਪਿਆ ਹੋਇਆ ਹੈ। ਖਾਸ ਕਰਕੇ ਆਪਾਂ ਇਉਂ ਮੰਨ ਲਈਏ ਕੁਛ ਅਮੀਰ ਟੋਲੇ ਨੇ, ਵੱਡੇ ਟੋਲੇ ਨੇ ਗਰੀਬਾਂ ਨੂੰ ਦਬਾਉਣ ਵਾਸਤੇ, ਕਿ ਜਿਵੇਂ ਕਹਿੰਦੇ ਭੇਡ ਦੇ ਸਿਰ ਦੇ ਉੱਤੇ ਜੁੱਤੀ ਰੱਖੀ ਹੁੰਦੀ ਆ, ਉਹਨਾਂ ਨੂੰ ਦਬਾ ਕੇ ਰੱਖਣ ਵਾਸਤੇ ਹੀ ਇਹਨਾਂ ਲੋਕਾਂ ਨੇ ਇਹੋ ਜਿਹੇ ਕਰਤੱਵ ਬਣਾਏ। ਤਾਂ ਸਾਨੂੰ ਧੰਨਵਾਦ ਕਰਨਾ ਚਾਹੀਦਾ ਮੇਰੇ ਭਗਤਾਂ ਦਾ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਇੰਨੀ ਨਿਰਮਾਣਤਾ ਦੇ ਵਿੱਚੋਂ, ਇੰਨੀ ਜਲਣ ਦੇ ਵਿੱਚੋਂ ਕੱਢ ਕੇ ਸਭਨਾਂ ਦੇ ਬਰਾਬਰ ਖੜ੍ਹੇ ਕਰ ਦਿੱਤਾ। ਇਹ ਬਚਨ ਕੀਤੇ, ਇਨ ਗਰੀਬ ਸਿੱਖਨ ਕੋ ਦਿਓ ਵਡਿਆਈ, ਜਾਦ ਕਰੈ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ, ਤਵੈ ਗੋਬਿੰਦ ਸਿੰਘ ਨਾਮ ਕਹਾਉ। ਸਾਨੂੰ ਸਰਦਾਰ ਬਣਾਇਆ ਬਾਜਾਂ ਵਾਲੇ ਸਤਿਗੁਰਾਂ ਨੇ। ਪਰ ਪਤਾ ਨਹੀਂ ਫੇਰ ਸਾਡੀ ਮੱਤ ਮਾਰੀ ਪਈ ਹੈ, ਫੇਰ ਵੀ ਅਸੀਂ ਗੁਰੂ ਘਰ ਨੂੰ ਛੱਡ ਛੱਡ ਕੇ ਕਦੇ ਉੱਧਰ ਨੂੰ ਭੱਜਦੇ ਹਾਂ, ਕਦੇ ਉੱਧਰ ਨੂੰ ਭੱਜਦੇ ਹਾਂ। ਉਹ ਗੱਲਾਂ ਅਸੀਂ ਭੁੱਲ ਗਏ। ਇਹ ਭਰਮ ਹੈ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਸ ਤਰ੍ਹਾਂ ਦਾ ਭਰਮ ਮੰਨਿਆ ਜਾਂਦਾ ਹੈ, ਇਹ ਸਿਆਸੀ ਲੋਕ ਅੱਜ ਸਾਡੇ ਅੰਦਰ ਭਰਮ ਪਾ ਕੇ ਸਾਡੇ ਨਾਲ ਤੋੜ ਕੇ ਦੂਰ ਸੁੱਟ ਰਹੇ ਨੇ ਕਿ ਇਹ ਇਸੇ ਜੇਲਣ ਦੇ ਵਿੱਚ ਫਸੇ ਰਹਿਣ, ਇਹ ਜੇਲਣ ਦੇ ਵਿੱਚੋਂ ਇਹ ਲੋਕ ਬਾਹਰ ਨਾ ਨਿਕਲਣ। ਇਸੇ ਕਰਕੇ ਸਾਨੂੰ ਸਮਝ ਨਹੀਂ ਆ ਰਹੀ, ਅਸੀਂ ਇਹਨਾਂ ਲੋਕਾਂ ਦੇ ਪਿੱਛੇ ਲੱਗ ਹੋ ਕੇ ਗੁਰੂ ਨਾਨਕ ਦੇ ਘਰ ਤੋਂ ਦੂਰ ਹੁੰਦੇ ਜਾ ਰਹੇ ਹਾਂ। ਰਹਾਉ ਅਰਥ ਭਾਵ ਵਿਸਰਾਮ ਚਿੰਨ੍ਹ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਹੁਣ ਰਵਿਦਾਸ ਭਗਤ ਰਵਿਦਾਸ ਜੀ ਪ੍ਰਮਾਣ ਦਿੰਦੇ ਨੇ, ਕਹਿੰਦੇ ਹੇ ਪਰਮੇਸ਼ਰ, ਹੁਣ ਮੈਨੂੰ ਸਮਝ ਆ ਗਈ ਹੈ ਕਿ ਦੁਨੀਆ ਦੇ ਸਾਨੂੰ ਲੋਕਾਂ ਨੂੰ ਸਮਝਾਉਣ ਵਾਸਤੇ ਬਚਨ ਕੀਤਾ। ਜਿਵੇਂ ਇੱਕ ਰਾਜਾ ਇੱਕ ਸੁਪਨੇ ਤਖਤ ਦੇ ਉੱਤੇ ਬੈਠਾ ਹੈ, ਤਖਤ ਦੇ ਉੱਤੇ ਪਿਆ ਥੋੜ੍ਹਾ ਜਿਹਾ ਟੇਢਾ ਹੋ ਗਿਆ ਵੀ ਚੱਲ ਬੈਠੇ ਹਾਂ, ਕਚਹਿਰੀ ਲੱਗੀ ਹੈ, ਕਿਹੜਾ ਉਹਨੂੰ ਕਿਸੇ ਦਾ ਡਰ ਸੀ। ਸੁਪਨਾ ਆ ਗਿਆ, ਸੁਪਨੇ ਦੇ ਵਿੱਚ ਭਿਖਾਰੀ ਬਣ ਗਿਆ, ਤਖਤ ਤੇ ਬੈਠਾ ਹੈ, ਸੁਪਨਾ ਆਇਆ, ਇੱਕ ਢੌਂਕਾ ਅੱਖ ਮੀਚੀ ਹੈ ਤੇ ਸੁਪਨਾ ਆਉਂਦਿਆਂ ਸਾਰ ਭਿਖਾਰੀ ਬਣਿਆ ਹੋਇਆ। ਅਛਤ ਰਾਜ ਬਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਭਿਖਾਰੀ ਦੀ ਹਾਲਤ ਆਪਾਂ ਜਾਣਦੇ ਹੀ ਹਾਂ, ਭੀਖ ਮੰਗਣ ਵਾਲਾ ਦਰ ਦਰ ਤੇ ਟੁਕੜੇ ਮੰਗਦਾ ਹੈ। ਸਾਖੀ ਇਹ ਬਹੁਤ ਵੱਡੀ ਹੈ, ਖਾਸ ਕਰਕੇ ਮਹਾਰਾਜਾ ਜਨਕ ਨੂੰ ਇਹ ਸੁਪਨਾ ਆਇਆ ਸੀ।
ਸੁਪਨੇ ਦੇ ਵਿੱਚ ਰਾਜੇ ਨੇ ਰਾਜ ਖੋਹ ਲਿਆ, ਸ਼ਹਿਰ ਚੋਂ ਕੱਢਤਾ, ਕੱਪੜੇ ਵੀ ਨਹੀਂ ਹਨ, ਸਿਰਫ ਤਨ ਢੱਕਣ ਜੋਗਰਾ ਇੱਕ ਕੱਪੜਾ ਸੀ। ਭੁੱਖਾ ਕਈ ਦਿਨ ਜੰਗਲਾਂ 'ਚ ਭਟਕਿਆ ਸੁਪਨੇ ਦੇ ਵਿੱਚ ਹੀ। ਫਿਰ ਬੜੀ ਦੂਰ ਜਾ ਕੇ ਇੱਕ ਲੰਗਰ ਖੇਤਰ ਲੱਗਿਆ ਜਿੱਥੇ ਖਿਚੜੀ ਮਿਲਦੀ ਹੈ। ਫਿਰ ਭਾਂਡਾ ਨਹੀਂ, ਘੁਮਾਰਾਂ ਦੇ ਭਾਂਡਾ ਲਿਆਂਦਾ, ਟੁੱਟਿਆ ਠੀਕਰਾ, ਉਹ 'ਚ ਖਿਚੜੀ ਵਾਲੇ ਨੇ ਖਿਚੜੀ ਪਾਈ। ਫਿਰ ਕਹਿੰਦਾ ਖਾਧੀ ਜਾਣੀ, ਘਿਓ ਵੀ ਪਾ ਦਿਓ। ਜਿਹਨੇ ਘਿਓ ਦਾ ਕੜਛਾ ਪਾਇਆ, ਕੀ ਕਹਿੰਦੇ ਨੇ, ਉਹ ਕੜਛੇ ਨਾਲ ਹੀ ਟੁੱਟ ਗਿਆ ਠੀਕਰਾ। ਕੀ ਇਹਨੇ ਲਿਖਿਆ ਕਿ ਦੋ ਢੱਠੇ ਲੜਦੇ ਹੋਏ ਆਏ, ਜਦੋਂ ਖਾਣ ਲੱਗਿਆ ਠੀਕਰਾ ਵੀ ਫੁੱਟ ਗਿਆ, ਉਹ ਸਾਰਾ ਕੁਝ ਡੁੱਲ ਗਿਆ। ਉਧਰੋਂ ਅੱਖ ਖੁੱਲ੍ਹ ਗਈ, ਤੜਪ ਕੇ ਉੱਠਿਆ, ਪਸੀਨੋ ਪਸੀਨੀ ਹੋ ਗਿਆ। ਫਿਰ ਇਹਨੂੰ ਇੱਥੋਂ ਵਿਯੋਗ ਲੱਗਿਆ ਵੀ ਇਹ ਸੱਚ ਹੈ, ਇਹ ਜਿਹੜਾ ਸੁਪਨਾ ਆਇਆ ਸੀ, ਇਹ ਇਹ ਸੱਚ ਉਹ ਸੱਚ ਵੀ ਇਹ ਜਗਤ ਰੂਪ ਸੱਚਾ ਹੈ, ਉਹ ਸੁਪਨਾ ਸੱਚਾ ਹੈ, ਕੌਣ ਸੱਚਾ ਹੈ ਇਹਦੇ ਵਿੱਚ? ਫਿਰ ਅਸ਼ਟਾਵਕਰ ਨੇ ਇਹਨੂੰ ਗਿਆਨ ਕਰਾਇਆ ਸੀ। ਸੋ ਇਸ ਤਰ੍ਹਾਂ ਰਵਿਦਾਸ ਜੀ ਇਹੀ ਕਹਿੰਦੇ ਨੇ ਵੀ ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ, ਸਾਡੀ ਉਹੀ ਗਤ। ਅਸੀਂ ਵੀ ਬਾਦਸ਼ਾਹ ਹਾਂ, ਅਕਾਲ ਪੁਰਖ ਵਾਹਿਗੁਰੂ ਦੇ ਸਾਹਿਬਜ਼ਾਦੇ ਹਾਂ। ਸਾਡੀ ਆਤਮਾ ਪਰਮਾਤਮਾ ਰਾਜਾ ਹੈ, ਪਰਮੇਸ਼ਰ ਰਾਜਾ ਹੈ। ਸਾਡੀ ਆਤਮਾ ਉਸ ਰਾਜੇ ਪਰਮਾਤਮਾ ਦਾ ਸਾਹਿਬਜ਼ਾਦਾ ਹੈ, ਰਾਜਕੁਮਾਰ ਹਾਂ। ਪਰ ਅਸੀਂ ਰਾਜਕੁਮਾਰ ਰਾਜੇ ਹੁੰਦਿਆਂ ਹੋਇਆਂ ਵੀ ਭਿਖਾਰੀ ਬਣੇ ਹੋਏ ਹਾਂ। ਜਨਮ ਤੋਂ ਲੈ ਕੇ ਸਾਰੀ ਜ਼ਿੰਦਗੀ ਢੋਆ ਢੋਂਦਿਆਂ ਦੀ ਉਹ ਮਰ ਜਾਂਦੀ ਹੈ, ਮੰਗਾਂ ਮੰਗਦਿਆਂ ਦੀ ਉਹ ਮਰ ਜਾਂਦੀ ਹੈ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸਾਡੀ, ਕੁਛ ਵੀ ਪੱਲੇ ਨਹੀਂ ਪੈਂਦਾ। ਕਾਰਨ ਕੀ ਹੈ? ਅਗਿਆਨਤਾ ਹੈ। ਰਵਿਦਾਸ ਜੀ ਕਹਿੰਦੇ ਇਸ ਤਰ੍ਹਾਂ ਦੀ ਜਿਹੜੀ ਲੋਕਾਂ ਦੀ ਹਾਲਤ ਸੀ, ਰਾਜ ਭੁਯੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ। ਦੂਸਰਾ ਪ੍ਰਮਾਣ ਦਿੰਦੇ ਨੇ ਰੱਸੀ ਦਾ। ਮੂੰਹ ਹਨੇਰਾ ਹੈ, ਰੱਸੀ ਪਈ ਹੈ, ਰਾਹੀ ਤੁਰਿਆ ਆ ਰਿਹਾ, ਦੇਖਿਆ ਸੱਪ ਦੇਖ ਕੇ ਖੜ ਗਿਆ। ਦੂਸਰਾ ਬੰਦਾ ਆਇਆ, ਉਹਨੇ ਲਾਈਟ ਜਗਾਈ, ਕਹਿਣ ਲੱਗਿਆ ਭਲਿਆ ਰੱਸੀ ਨਹੀਂ ਹੈ, ਸੱਪ ਨਹੀਂ ਹੈ, ਰੱਸੀ ਹੈ। ਸੰਸਾਰ ਨੂੰ ਅਸੀਂ ਸੱਪ ਰੂਪ ਸੱਚਾ ਮੰਨ ਕੇ ਸੰਸਾਰ ਦੇ ਵਿੱਚ ਫਸੇ ਹੋਏ ਹਾਂ। ਸਤਿਗੁਰੂ ਪਰਮੇਸ਼ਰ ਰੱਬ ਦੇ ਪਿਆਰੇ ਗਿਆਨ ਦਾ ਚਾਨਣਾ ਕਰਕੇ ਸਮਝਾ ਦਿੰਦੇ ਨੇ ਵੀ ਇਹ ਸੱਪ ਨਹੀਂ ਹੈ, ਸੰਸਾਰ ਸੱਚਾ ਨਹੀਂ ਹੈ, ਇਹ ਤਾਂ ਰੱਸੀ ਦੀ ਨਿਆਈ ਹੈ, ਸੰਸਾਰ ਝੂਠਾ ਹੈ। ਤੂੰ ਅਗਲਾ ਮਾਰਗ ਪਰਮਾਤਮਾ ਦੇ ਰਾਹ ਤੇ ਚੱਲ। ਮਰਮ ਜਨਾਇਆ, ਹੁਣ ਸਾਨੂੰ ਭੇਦ ਆ ਗਿਆ। ਰਵਿਦਾਸ ਜੀ ਕਹਿੰਦੇ ਇਹ ਸੰਸਾਰ ਝੂਠਾ ਹੈ, ਤੇਰਾ ਨਾਮ ਸੱਚਾ ਹੈ। ਅਨਕ ਕਟਕ ਜੈਸੇ ਘੂਲ ਪਰੇ, ਅਬ ਕਹਤੀ ਕਹਿਨ ਨ ਜਾਇਆ। ਫਿਰ ਕੜਿਆਂ ਦਾ ਸੋਨੇ ਦਾ ਪ੍ਰਮਾਣ ਦਿੱਤਾ। ਕੋਈ ਕਹਿੰਦਾ ਮੈਂ ਕੜਾ ਹਾਂ, ਕੋਈ ਕਹਿੰਦਾ ਮੈਂ ਹਾਰ ਹਾਂ, ਕੋਈ ਕਹਿੰਦਾ ਮੈਂ ਛੱਲਾ ਹਾਂ, ਪਰ ਜਦੋਂ ਸੁਨਿਆਰ ਢਾਲ ਦਿੰਦਾ ਸਾਰਾ ਸੋਨਾ ਹੀ ਹੈ।
ਇਸ ਤਰ੍ਹਾਂ ਸਾਡੇ ਅੰਦਰ ਅਗਿਆਨਤਾ ਹੋਣ ਕਰਕੇ ਅਸੀਂ ਵੱਖਰੇ ਵੱਖਰੇ ਪ੍ਰਤੀਤ ਹੁੰਦੇ ਹਾਂ, ਪਰ ਜਦੋਂ ਗਿਆਨ ਦਾ ਪ੍ਰਕਾਸ਼ ਹੋ ਜਾਂਦਾ, ਸਾਰੇ ਬ੍ਰਹਮ ਪਰਮੇਸ਼ਰ 'ਚ ਮਿਲ ਜਾਂਦੇ ਹਾਂ। ਜਿਵੇਂ ਸੋਨਾ ਸੋਨਾ ਹੀ ਹੈ, ਆਤਮਾ ਪਰਮਾਤਮਾ ਹੀ ਹੈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਫਿਰ ਆਖਰੀ ਪੰਕਤੀ ਕਹਿ ਰਹੇ ਨੇ ਰਵਿਦਾਸ ਜੀ, ਕਹਿੰਦੇ ਹੇ ਸੁਆਮੀ, ਸਾਰਿਆਂ ਘਟਾਂ 'ਚ ਤਾਂ ਤੂੰ ਹੀ ਵਸਦਾ, ਸਾਰਿਆਂ ਦੇ ਹਿਰਦਿਆਂ 'ਚ ਤੂੰ ਵਸਿਆ ਹੋਇਆ, ਸਰੀਰਾਂ ਕਰਕੇ ਵਸਿਆ ਹੋਇਆ, ਸਾਰੇ ਸੰਸਾਰ ਦੇ ਵਿੱਚ ਸਾਰੇ ਭੋਗ ਤੂੰ ਹੀ ਭੋਗਣ ਵਾਲਾ ਹੈ। ਸਭ ਘਟ ਭੋਗਵੈ ਸੋਈ, ਸਾਰੇ ਜੋ ਚੱਲ ਰਹੇ ਨੇ ਚਰਾ ਅਚਰ ਜੀਵ ਨੇ, ਸਾਰਿਆਂ ਦੇ ਵਿੱਚ ਤੂੰ ਵਸਿਆ ਹੋਇਆ। ਮੇਰੇ 'ਚ ਕਿਹੜਾ ਤੂੰ ਨਹੀਂ ਵਸਿਆ ਹੋਇਆ? ਮੇਰੇ 'ਚ ਵੀ ਤੂੰ ਹੀ ਵਸਿਆ ਹੋਇਆ। ਕਹਿ ਰਵਿਦਾਸ ਹਾਥ ਪੈ ਨੀਰੇ, ਠੀਕ ਹੈ, ਮੈਂ ਤੁਹਾਡੇ ਚਰਨਾਂ 'ਚ ਹੱਥ ਲਾਉਣਾ ਚਾਹੁੰਦਾ ਸੀ, ਪਿੱਛੇ ਹਟ ਗਏ ਕਿ ਮੈਂ ਪਿੱਟਿਆ ਜਾਊਂ। ਮੇਰੇ ਹੱਥਾਂ ਤੇ ਪੈਰਾਂ ਤੋਂ ਵੀ ਤੂੰ ਤਾਂ ਨੇੜੇ ਹੈ। ਹਾਥ ਪੈ, ਹੁਣ ਮੇਰਾ ਤੈਨੂੰ ਹੱਥ ਪੈ ਗਿਆ, ਤੇਰੀ ਪ੍ਰਾਪਤੀ ਹੋ ਗਈ ਹੈ, ਇਸ ਕਰਕੇ ਤੂੰ ਮੇਰੀ ਆਤਮਾ ਤੋਂ ਵੀ ਬਾਹਲਾ ਨੇੜੇ ਹੈ, ਆਤਮਾ ਵਿੱਚ ਤੂੰ ਹੀ ਵਸ ਰਿਹਾ ਹੈ। ਸਹਿਜੇ ਹੋਏ ਸੋ ਹੋਈ ਹੀ ਮੇਰੇ ਪਰਮਾਤਮਾ, ਮੇਰੇ ਹਰੀ ਜੀਓ, ਹੁਣ ਤਾਂ ਤੇਰੇ ਹੁਕਮ ਦੇ ਵਿੱਚ ਹੈ, ਸਹਿਜ ਦੇ ਵਿੱਚ ਹੈ, ਜਿਵੇਂ ਹੋ ਰਿਹਾ ਹੈ ਇਹ ਤੇਰੇ ਹੁਕਮ 'ਚ ਹੋ ਰਿਹਾ ਹੈ, ਤੇਰੇ ਭਾਣੇ 'ਚ ਹੋ ਰਿਹਾ ਹੈ। ਸਾਰੇ ਕੌਤਕ ਤੂੰ ਹੀ ਕਰਨ ਵਾਲਾ ਹੈ, ਤੂੰ ਹੀ ਸਾਰਿਆਂ ਦੇ ਵਿੱਚ ਵਸਿਆ ਹੋਇਆ ਹੈ। ਓਨਾ ਚਿਰ ਮੇਰੇ ਅੰਦਰ ਭੁਲੇਖਾ ਸੀ ਜਿੰਨਾ ਚਿਰ ਮੇਰੇ ਅੰਦਰ ਅਗਿਆਨਤਾ ਸੀ। ਜਿਵੇਂ ਇੱਕ ਰਾਜਾ ਤਖਤ ਤੇ ਸੁੱਤਾ ਪਿਆ, ਉਹਨੂੰ ਸੁਪਨਾ ਆਇਆ, ਭਿਖਾਰੀ ਬਣਿਆ ਹੋਇਆ, ਪਰ ਜਦੋਂ ਉਹਦੀ ਅੱਖ ਖੁੱਲ੍ਹੀ, ਕੀ ਦੇਖਦਾ, ਮੈਂ ਤਾਂ ਰਾਜਾ ਹੀ ਹਾਂ, ਫੌਜਾਂ ਵੀ ਖੜੀਆਂ ਨੇ, ਰਾਣੀਆਂ ਵੀ ਬੈਠੀਆਂ ਨੇ, ਤਖਤ ਤੇ ਵੀ ਬੈਠਾ ਹਾਂ। ਸਾਡੀ ਵੀ ਜਦੋਂ ਅਗਿਆਨਤਾ ਦੀ ਜਿਹੜੀ ਨੀਂਦ ਆਈ ਹੋਈ ਹੈ, ਅਗਿਆਨਤਾ ਦੀ, ਮੋਹ ਮਾਇਆ ਦਾ ਜਿਹੜਾ ਪਰਦਾ ਪਿਆ ਹੋਇਆ, ਇਹ ਮੋਹ ਮਾਇਆ ਦਾ ਪਰਦਾ ਜਿੱਦਣ ਟੁੱਟ ਜਾਂਦਾ ਹੈ, ਉਦਣ ਹੀ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਫਿਰ ਉਹ ਗਿਆਨ ਦੇ ਪ੍ਰਕਾਸ਼ ਦੇ ਵਿੱਚ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਹੇ ਸਭਾ ਰਾਮ ਨਾਮਦੇਵ ਜੀ, ਤੂੰ ਤਾਂ ਸਾਰਿਆਂ 'ਚ ਵਸਿਆ ਹੋਇਆ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਕਬੀਰ ਜੀ ਕਹਿੰਦੇ ਹਨ। ਰਵਿਦਾਸ ਜੀ ਨੇ ਜਬ ਹਮ ਹੋਤੇ ਤਬ ਤੂੰ ਨਾਹੀ, ਜਦੋਂ ਅਸੀਂ ਤੇ ਉਦੋਂ ਤੂੰ, ਅਬ ਤੂੰ ਹੀ ਮੈਂ, ਹੁਣ ਤੂੰ ਹੀ ਤੂੰ ਹੈ, ਮੈਂ ਤਾਂ ਰਿਹਾ ਹੀ ਨਹੀਂ ਹਾਂ। ਇਸ ਕਰਕੇ ਹੁਣ ਨਹੀਂ ਪਟਿਆ ਜਾ ਸਕਦਾ। ਭਾਵ ਉਦੋਂ ਜਦੋਂ ਇਹ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ, ਕਹਤੇ ਕਹਿ ਨਾ ਆਇਆ, ਫਿਰ ਕਿਹਾ ਨਹੀਂ ਜਾ ਸਕਦਾ। ਜੋ ਦਾਤ ਪ੍ਰਾਪਤ ਹੋ ਜਾਂਦੀ ਹੈ, ਬ੍ਰਹਮ ਸਰੂਪ ਹੀ ਹੋ ਜਾਂਦਾ ਹੈ। ਬ੍ਰਹਮ ਦਿਸੈ ਬ੍ਰਹਮ ਸੁਣੀਐ, ਏਕ ਏਕ ਬਖਾਣੀਐ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਾ ਜਾਣੀਐ। ਇੱਕੋ ਰੂਪ ਹੋ ਜਾਂਦਾ, ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ।
ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਮੇਰੈ, ਸਹਜੇ ਹੋਏ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।